ਸਾਡੇ ਤਾਂ ਰਾਸ਼ਨ ਪਾਣੀ ਵੀ ਇੰਨੀ ਜਗ੍ਹਾ ਖਤਮ ਹੋਇਆ ਪਿਆ ਘਰਾਂ ਦੇ ਵਿੱਚ ਵਿੱਚ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਆਣ ਕੇ ਜੀ ਇੱਥੇ, ਕਿ ਕਿਸੇ ਨੇ ਪਿੰਡ ਵਾਲੇ ਨੇ ਵੀ ਨਹੀਂ ਆ ਕੇ ਪੁੱਛਿਆ ਜੀ ਕਿ ਤੁਹਾਡੇ ਕੋਲ ਹੈਗਾ ਚਾਹ ਪਾਣੀ ਕਿ ਰੋਟੀ ਪਾਣੀ ਕਿ ਨਹੀਂ। ਘਰਾਂ 'ਚ ਬੈੱਡਾਂ 'ਚ ਪਾਣੀ ਵੜਿਆ ਹੋਇਆ ਸਾਡੇ ਤਾਂ, ਅਸੀਂ ਰੋਣ ਦਾ, ਸਾਡੇ ਤੇ ਨਿਆਣੇ ਵੀ ਦੇਖੋ ਨਿੱਕੇ ਨਿੱਕੇ ਆ, ਪਾਣੀ 'ਚ ਹੀ ਖੜੇ ਆ। ਕੱਲ੍ਹ ਦਾ ਗਿਆਰਾਂ ਵਜੇ ਦਾ ਪਾਣੀ ਆਇਆ, ਬਾਲਟੀਆਂ ਨਾਲ ਪਾਣੀ ਕੱਢਣ ਦਾ ਘਰਾਂ 'ਚੋਂ ਬੋਰੇ ਲਾ ਲਾ ਕੇ। ਕਿ ਲੋ- ਪਿੰਡ ਵਾਲੇ ਤਾਂ ਮਰੇ ਪਿਆ ਸਾਡੇ, ਕੋਈ ਸਾਡੀ ਕੋਈ ਗੱਲ ਹੀ ਨਹੀਂ ਸੁਣਦੇ। ਜੇ ਕਹਿੰਦੇ ਕਹਿੰਦੇ ਗੱਲਾਂ ਕਰਦੇ ਤੁਸੀਂ, ਅਸੀਂ ਤਾਂ ਪਾਣੀ 'ਚ ਦੇਖੋ ਅਜੇ ਵੀ ਪਾਣੀ ਵਿੱਚ ਤਾਂ ਅਸੀਂ ਵੀ ਗੱਲਾਂ ਕਰਦੇ ਹਾਂ ਜੀ। ਪਾਣੀ ਤਾਂ ਬੈੱਡਾਂ 'ਚ ਵੀ ਵੜ ਗਿਆ, ਘਰਾਂ ਦੇ ਨਿਆਣੇ ਵੀ ਵਿਚਾਰੇ ਪਾਣੀ 'ਚ ਹੀ ਰਹਿੰਦੇ ਆ ਹਰ ਟਾਈਮ। ਤੇ ਰੋਟੀ ਦਾ ਵੀ ਔਖਾ, ਲਾਈਟ ਵੀ ਸਾਡੇ ਹੈ ਨਹੀਂ, ਲਾਈਟ ਵੀ ਕੱਟੀ ਹੋਈ ਹੈ ਕਿ ਕਰਕੇ ਕਰੰਟ ਨਾ ਆ ਜਾਵੇ ਪਾਣੀ ਵਿੱਚ, ਕਿ ਬੱਚਿਆਂ ਦਾ ਨੁਕਸਾਨ ਨਾ ਹੋਵੇ, ਮਾਲੀ ਨੁਕਸਾਨ ਨਾ ਹੋਵੇ ਕੋਈ।
ਸਾਡੇ ਕੋਠੇ ਵੀ ਡਿੱਗਣ ਵਾਲੇ ਹੋ ਗਏ ਆ, ਤਰੇੜਾਂ ਪੈ ਗਈਆਂ ਕੋਠਿਆਂ ਦੇ, ਸਭ ਕੁਝ ਹੋ ਗਿਆ ਜੀ।
ਅਜੇ ਸਰਕਾਰ ਕੋਈ ਨਹੀਂ ਪਹੁੰਚੀ। ਇਹੀ ਤੁਸੀਂ ਲੋਕ ਜਿੱਦਾਂ ਆ ਰਹੇ ਆ ਬੰਦੇ ਲੈ ਕੇ ਰਾਸ਼ਨ ਮਾੜਾ ਮੋਟਾ ਦੇ ਰਹੇ ਆ, ਆਪਣੀ ਸਰਕਾਰ ਅਜੇ ਕੋਈ ਨਹੀਂ ਪਹੁੰਚੀ। ਇੱਥੇ ਤੇ ਆਪਾਂ ਹੈਗੇ ਤੀਹ ਪੈਂਤੀ ਘਰ ਹੋਣੇ ਆ ਇੱਥੇ ਜਿਹੜੇ ਡੁੱਬੇ ਆ ਇਸਲੇ ਪਾਣੀ 'ਚ।
ਜੋ ਵੀ ਘਰ ਦਾ ਮਤਲਬ ਬੈੱਡ ਕੀ ਸੌਣ ਦੇ ਮੰਜੇ ਤੱਕ ਸਭ ਤਹਿਸ।
ਇੱਥੇ ਇਲਾਕੇ 'ਚ ਲਾਈਟ ਨਹੀਂ ਕਿਉਂ?
ਲਾਈਟ ਹੈ ਹੀ ਨਹੀਂ ਸਰ ਇੱਥੇ, ਲਾਈਟ ਕਿੱਥੇ ਹੋਣੀ ਹੈ, ਮੀਟਰ ਤਾਂ ਡੁੱਬੇ ਪਏ ਆ।
ਹਰਜਾਬ ਸਿੰਘ ਆਇਆ ਸੀ, ਉਹ ਤਰਪਾਲਾਂ ਦੇ ਕੇ ਗਿਆ ਸਾਨੂੰ, ਉਹ ਲਾਈਆਂ ਸੀ ਸਮਾਨ
ਦੇ ਕੇ ਗਏ ਭਾਈ। ਹਰਜਾਬ ਸਿੰਘ ਨੇ ਬਹੁਤ ਸਾਥ ਦਿੱਤਾ ਜੀ। ਵਿਚਾਰੇ ਆਏ ਸੀਗੇ ਪਹਿਲਾਂ, ਸਭ ਤੋਂ ਪਹਿਲਾ ਬੰਦਾ ਉਹੀ ਆਉਣ ਵਾਲਾ ਇੱਥੇ। ਉਹਨੂੰ ਇੱਕ ਵਾਰੀ ਕਾਲ ਕੀਤੀ, ਉਸੇ ਟਾਈਮ ਖੜਾ ਹੋ ਗਿਆ ਆ ਕੇ, ਉਹਨੇ ਤਰਪਾਲਾਂ ਭੇਜੀਆਂ।
ਪਾਣੀ ਬਹੁਤ ਆ ਭਰਾਵਾ, ਸਾਡੇ ਤੇ ਘਰ ਘਰ ਭਰੇ ਪਏ ਆ ਪਾਣੀ ਦੇ।
ਸਰ, ਲੋਕੀ ਤਾਂ ਕਹਿ ਰਹੇ ਕਿ ਇੱਥੇ ਕੋਈ ਵੀ ਨਹੀਂ ਆਇਆ।
ਭਾਜੀ ਕਿੱਦਾਂ ਨਹੀਂ ਆਉਂਦੇ? ਮੈਂ ਉਧਰ ਜੇਸੀਬੀ ਨਾਲ ਪੱਟ ਕੇ ਹਨਾ ਜਿਹੜਾ ਥਾਂ ਆ ਉਧਰ ਹੀ ਪਰਲੇ ਪਾਸੇ ਦੇ ਪਾਣੀ ਕਢਾਉਣ ਡਿਆ। ਕਿਸੇ ਪਲਾਟ ਵਾਲੇ ਨੂੰ ਕਿਹਾ ਜੇਸੀਬੀ ਮੰਗਾਈ, ਪਰਲੇ ਪਾਸੇ ਜਿਹੜਾ ਪਾਣੀ ਸਾਰਾ ਪੱਟ ਰਿਹਾ ਮੈਂ।
ਪਰ ਪਿੰਡ ਦੇ ਲੋਕੀ ਤਾਂ ਕਹਿੰਦੇ ਕਿ ਕੋਈ
ਉਹ ਮੁੰਡਾ ਤੇ ਬੋ- ਬੋ- ਬੋਲਦਾ ਰਹਿੰਦਾ, ਮੁੰਡਿਆਂ ਨੂੰ ਪੁੱਛੋ ਆ, ਦੱਸੋ ਪ- ਪਰਲੇ।
ਨਮਸਕਾਰ ਦੋਸਤੋ, ਅੱਜ ਰੈੱਡ ਜ਼ੋਨ ਸਿਟੀ ਨਿਊਜ਼ ਪਹੁੰਚੀ ਹੈ ਜਗਰਾਲ ਪਿੰਡ ਵਿਖੇ, ਜਿੱਥੇ ਬਾੜ ਪੀੜਤ ਕਾਫੀ ਹੈਗੇ ਆ ਤੇ ਦ- ਲੋਕਾਂ ਦਾ ਕਾਫੀ ਵੱਡਾ ਦੁੱਖ ਹੈਗਾ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਛੋਟੇ ਛੋਟੇ ਬੱਚੇ ਦੇਖੋ ਪਾਣੀ ਵਿੱਚ ਘੁੰਮ ਰਹੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ, ਪਾਣੀ ਸਾਡੇ ਬਹੁਤ ਹੈ ਜੀ, ਰੋਟੀ ਪਾਣੀ ਬਣਾਉਣਾ ਵੀ ਔਖਾ ਪਾਣੀ ਹੋ ਜੇ, ਤੁਹਾਨੂੰ ਪਤਾ ਰੋਟੀ ਪਾਣੀ ਬਣਦਾ ਨਹੀਂਗਾ। ਪਾਣੀ ਤਾਂ ਬੈੱਡਾਂ 'ਚ ਵੀ ਵੜ ਗਿਆ, ਘਰਾਂ ਦੇ ਨਿਆਣੇ ਵੀ ਵਿਚਾਰੇ ਪਾਣੀ 'ਚ ਹੀ ਰਹਿੰਦੇ ਆ ਹਰ ਟਾਈਮ। ਤੇ ਰੋਟੀ ਦਾ ਵੀ ਔਖਾ, ਲਾਈਟ ਵੀ ਸਾਡੇ ਹੈ ਨਹੀਂ, ਲਾਈਟ ਵੀ ਕੱਟੀ ਹੋਈ ਹੈ ਕਿ ਕਰਕੇ ਕਰੰਟ ਨਾ ਆ ਜਾਵੇ ਪਾਣੀ ਵਿੱਚ, ਕਿ ਬੱਚਿਆਂ ਦਾ ਨੁਕਸਾਨ ਨਾ ਹੋਵੇ, ਮਾਲੀ ਨੁਕਸਾਨ ਨਾ ਹੋਵੇ ਕੋਈ।
ਤੇ ਸਰਕਾਰ ਵਾਲੇ ਕੋਈ ਤੁਹਾਡੇ ਕੋਲ ਬੰਦਾ ਆਇਆ? ਆਪ ਪਾਰਟੀ ਦਾ ਬੰਦਾ ਕੋਈ ਆਇਆ? ਸਰਕਾਰ ਵੱਲੋਂ ਕੋਈ ਬੰਦਾ ਆਇਆ?
ਕੋਈ ਨਹੀਂ ਆਇਆ ਅਜੇ ਤੱਕ, ਕੋਈ ਨਹੀਂ ਆਇਆ ਜੀ।
ਤੇ ਇਸ ਪਿੰਡ ਦੇ ਵਿੱਚ ਕਾਫੀ ਕਹਿੰਦੇ ਲੋਕੀ ਮਦਦ ਕਰ ਰਹੇ ਹੈਗੇ ਆ ਤੇ ਬਾਹਰ ਦੀ ਸੰਸਥਾਵਾਂ ਮਦਦ ਕਰ ਰਹੀਆਂ, ਸਰਕਾਰ ਕੋਈ ਨਹੀਂ ਪਹੁੰਚੀ ਤੁਹਾਡੇ ਹਾਲ?
ਅਜੇ ਸਰਕਾਰ ਕੋਈ ਨਹੀਂ ਪਹੁੰਚੀ। ਇਹੀ ਤੁਸੀਂ ਲੋਕ ਜਿੱਦਾਂ ਆ ਰਹੇ ਆ ਬੰਦੇ ਲੈ ਕੇ ਰਾਸ਼ਨ ਮਾੜਾ ਮੋਟਾ ਦੇ ਰਹੇ ਆ, ਆਪਣੀ ਸਰਕਾਰ ਅਜੇ ਕੋਈ ਨਹੀਂ ਪਹੁੰਚੀ।
ਜੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਡਾ ਸਮਾਨ ਵੀ ਡੁੱਬ ਗਿਆ, ਸਾਰਾ ਗਲ ਗਿਆ, ਸੜ ਗਿਆ। ਇਹਨੂੰ ਆ ਕੇ ਦੇਖੇ ਸਰਕਾਰ ਦਾ ਕੋਈ ਬੰਦਾ ਦੇਖੇ, ਸਾਡੀ ਕੋਈ ਮਦਦ ਕਰੇ।
ਤੇ
ਸਾਡੇ ਡੰਗਰ ਪਸ਼ੂ ਵੀ ਇੱਥੋਂ ਅਸੀਂ ਕੱਢ ਕੇ ਬਾਹਰ ਬੰਨੇ ਦੂਜੇ ਪਿੰਡ ਲੈ ਕੇ।
ਜੀ, ਇੱਥੇ ਲਾਈਟ ਵਗੈਰਾ ਕੁਝ ਵੀ ਨਹੀਂ ਚੱਲ ਰਿਹਾ?
ਕੁਛ ਨਹੀਂ ਚੱਲ ਰਿਹਾ ਜੀ, ਹਨੇਰੇ ਬੈਠੇ ਆ।
ਤੇ ਪਿੰਡ ਦਾ ਨਾਮ ਕੀ ਹੈ, ਦੱਸ ਸਕਦੇ ਹੋ?
ਜਗਰਾਲ ਪਿੰਡ ਆ ਜੀ ਆਪਣਾ, ਸਿਟੀ ਕਾਲਜ ਦੇ ਲਾਗੇ, ਜ਼ਿਲ੍ਹਾ Jalandhar, ਡਾਕਖਾਨਾ ਉਦੋਪੁਰ, ਇਹ ਆਪਣਾ ਪਿੰਡ ਆ ਇੱਥੇ ਜਗਰਾਲ।
ਜੀ। ਜੀ। ਤੇ ਇਸ ਲੋ- ਇਸ ਇਲਾਕੇ ਦੇ ਕਿੰਨੇ ਕੁ ਵਸਨੀਕ ਰਹਿੰਦੇ ਹੈਗੇ ਆ?
ਇੱਥੇ ਤੇ ਆਪਾਂ ਹੈਗੇ ਤੀਹ ਪੈਂਤੀ ਘਰ ਹੋਣੇ ਆ ਇੱਥੇ ਜਿਹੜੇ ਡੁੱਬੇ ਆ ਇਸਲੇ ਪਾਣੀ 'ਚ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਾਕੀ ਪਿੰਡ ਜਾ ਕੇ ਰਾਤ ਨੂੰ ਅਸੀਂ ਸੌਂਈਦਾ ਆ ਜਾ ਕੇ ਜਾਂ- ਹਾਂ, ਇੱਥੇ ਬਾਬਾ ਘਰ ਆ ਆਪਣੇ, ਸਾਰੇ ਪਾਣੀ 'ਚ ਡੁੱਬੇ ਆ, ਸਾਰਿਆਂ ਦਾ ਘਰ ਸਮਾਨ ਖਰਾਬ ਹੋ ਗਿਆ।
ਤੁਸੀਂ ਦੇਖ ਰਹੇ ਹੋ ਜਗਰਾਲ ਪਿੰਡ ਦੇ ਲੋਕੀ ਕਹਿ ਰਹੇ ਕਿ ਹਾਲੇ ਸਰਕਾਰ ਦਾ ਬੰਦਾ ਕੋਈ ਵੀ ਇੱਥੇ ਆ ਕੇ ਇਹਨਾਂ ਦੀ ਮਦਦ ਨਹੀਂ ਕਰ ਸਕਿਆ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਆ ਕੇ ਪਿੰਡ 'ਚ ਪਹੁੰਚਣ ਤੇ ਇਹਨਾਂ ਦੀ ਆ ਕੇ ਮਦਦ ਕਰਨਾ। ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ ਵਾਲਿਆਂ ਨੇ ਬਹੁਤ ਮਦਦ ਕੀਤੀ ਸਾਡੀ, ਇੰਨਾ ਹੀ ਬਹੁਤ ਹੈ ਜੀ। ਸਾਨੂੰ ਰਾਸ਼ਨ ਪਾਣੀ ਦਿੱਤਾ ਜੀ। ਸਾਡੇ ਤਾਂ ਰਾਸ਼ਨ ਪਾਣੀ ਵੀ ਇੰਨੀ ਜਗ੍ਹਾ ਖਤਮ ਹੋਇਆ ਪਿਆ ਘਰਾਂ ਦੇ ਵਿੱਚ ਵਿੱਚ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਜੀ ਆਣ ਕੇ ਜੀ ਇੱਥੇ, ਕਿ ਕਿਸੇ ਨੇ ਪਿੰਡ ਵਾਲੇ ਨੇ ਵੀ ਨਹੀਂ ਆ ਕੇ ਪੁੱਛਿਆ ਜੀ ਕਿ ਤੁਹਾਡੇ ਕੋਲ ਹੈਗਾ ਚਾਹ ਪਾਣੀ ਕਿ ਰੋਟੀ ਪਾਣੀ ਕਿ ਨਹੀਂ। ਘਰਾਂ 'ਚ ਬੈੱਡਾਂ 'ਚ ਪਾਣੀ ਵੜਿਆ ਹੋਇਆ ਸਾਡੇ ਤਾਂ, ਅਸੀਂ ਰੋਣ ਦਾ, ਸਾਡੇ ਤਾਂ ਨਿਆਣੇ ਵੀ ਦੇਖੋ ਨਿੱਕੇ ਨਿੱਕੇ ਆ, ਪਾਣੀ 'ਚ ਹੀ ਖੜੇ ਆ। ਕੱਲ੍ਹ ਦਾ ਗਿਆਰਾਂ ਵਜੇ ਦਾ ਪਾਣੀ ਆਇਆ, ਬਾਲਟੀਆਂ ਨਾਲ ਪਾਣੀ ਕੱਢਣ ਦਾ ਘਰਾਂ 'ਚੋਂ ਬੋਰੇ ਲਾ ਲਾ ਕੇ।
ਤੇ ਇਸ ਟਾਈਮ ਰਾਮਲੀਲਾ ਕਮੇਟੀ ਦੇ ਬੰਦੇ Jalandhar ਕੈਂਟ ਤੋਂ ਆਏ ਤੇ ਤੁਸੀਂ ਉਹਨਾਂ ਦਾ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਬੜਾ
ਉਹਨਾਂ ਦਾ ਧੰਨਵਾਦ ਬਹੁਤ ਜੀ, ਇੰਨਾ ਹੀ ਬਹੁਤ ਹੈ। ਉਹਨਾਂ ਦਾ ਢਿੱਡ ਤਾਂ ਭਰਿਆ ਸਾਡਾ ਕਿ ਲੋ- ਪਿੰਡ ਵਾਲੇ ਤਾਂ ਮਰੇ ਪਿਆ ਸਾਡੇ, ਕੋਈ ਸਾਡੀ ਕੋਈ ਗੱਲ ਹੀ ਨਹੀਂ ਸੁਣਦੇ। ਜੇ ਕਹਿੰਦੇ ਕਹਿੰਦੇ ਗੱਲਾਂ ਕਰਦੇ ਤੁਸੀਂ, ਅਸੀਂ ਤਾਂ ਪਾਣੀ 'ਚ ਦੇਖੋ ਅਜੇ ਵੀ ਪਾਣੀ ਵਿੱਚ ਤਾਂ ਅਸੀਂ ਵੀ ਗੱਲਾਂ ਕਰਦੇ ਹਾਂ ਜੀ।
ਤੁਸੀਂ ਦੇਖ ਰਹੇ ਹੋ ਕਿ ਇਹ ਕਹਿ ਰਹੇ ਕਿ ਸਰਕਾਰ ਨੇ ਆ ਕੇ ਕੋਈ ਬੰਦਾ ਨਹੀਂ ਆਇਆ। Jalandhar ਕੈਂਟ ਤੋਂ ਰਾਮਲੀਲਾ ਕਮੇਟੀ ਦੇ ਬੰਦੇ ਜਿਹੜੇ ਆਏ ਸੀ, ਸੇਵਕ ਬੰਦੇ ਆਏ ਸੀਗੇ, ਉਹਨਾਂ ਨੇ ਆ ਕੇ ਮਦਦ ਕੀਤੀ। ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕੁਛ ਨਹੀਂ ਕਹਿੰਦੇ, ਜਾਣਾ ਚਾਹੁੰਦੇ, ਇਹੀ ਕਹਿਣਾ ਚਾਹੁੰਦੇ ਸਾਡੀ ਕੋਈ ਮਦਦ ਕਰੇ ਸਰਕਾਰ ਆ ਕੇ, ਸਾਡਾ ਕੋਈ ਇੱਥੇ ਤੇ ਮਸਲਾ ਹੱਲ ਕਰੇ, ਸਮਾਨ ਹੱਲ, ਸਮਾਨ ਹੱਲ।
ਜੀ।
ਪੰਚਾਇਤ ਕਿੱਦਾਂ ਮਾੜੀ ਕਰਦੀ ਅਸੀਂ ਭਾਜੀ?
ਹਾਂਜੀ।
ਵਾਹਿਗੁਰੂ ਦਾ ਆ, ਪੰਚਾਇਤ ਕੋਈ ਮਾੜੀ ਨਹੀਂ ਸਾਡੀ, ਬਿਲਕੁਲ ਸਹੀ ਆ। ਜਿਹੜੀ ਗੱਲ ਸਾਰਿਆਂ ਨੂੰ ਪਤਾ ਲਿਆ ਬੰਦੇ ਨਾਲ ਕਰੋ ਗੱਲ।
ਸਰਪੰਚ ਵੀ ਆਇਆ,
ਸਰਪੰਚ ਵੀ ਆਇਆ, ਸਾਰੇ ਆਏ, ਸਾਰੀ ਪੰਚਾਇਤ ਆਈ ਆ।
ਆ ਪੈਂਚ ਨੇ ਸਾਥ ਦਿੱਤਾ ਸਾਡਾ, ਪਾਣੀ ਸਭ ਕੁਝ ਘਰੇ ਲਿਆ ਪਾਣੀ ਸਾਡਾ, ਜਦੋਂ ਮਰਜ਼ੀ ਰਾਤ ਬਰਾਤੇ ਸਾਡਾ ਸਾਥ ਦੇਣ।
ਆਈ ਆਈ ਰਾਤੀ ਸੁੱਤੇ ਵੀ ਇਹਨਾਂ ਦੇ ਘਰੇ ਜਾ ਕੇ ਸੁੱਤੇ, ਅੱਧੇ ਬੰਦੇ ਇਹਨਾਂ ਦੇ ਘਰੇ ਸੁੱਤੇ ਰਾਤੀ ਅਸੀਂ ਜਾ ਕੇ।
ਆਪਣਾ ਖਾਸ ਬੰਦਾ। ਹੋਰ ਦੱਸੋ ਤੂੰ ਸਰਪੰਚ ਕੀ ਕਰ ਲਈ ਪੰਚਾਇਤ ਜੀ ਇਸ ਤੋਂ ਬਾਅਦ? ਰਾਸ਼ਨ ਪਾਣੀ ਜਿਹੜੀ ਚੀਜ਼ ਲੋੜ ਪੁੱਛਣ ਡੇ ਇਹਨਾਂ ਨੂੰ ਆ ਕੇ।
ਰਾਸ਼ਨ ਪਾਣੀ ਲਈ ਵੀ ਸਰਪੰਚ ਨੇ ਵੀ ਕਿਹਾ, ਪੈਂਚ ਨੇ ਵੀ ਕਿਹਾ, ਪਹੁੰਚਾਉਣ ਦੇ
ਦਸ ਗੇੜੇ ਅਸੀਂ ਵੱਜਦੇ ਜੀ ਸਾਡੇ ਸਵੇਰ ਤੋਂ ਲਾ ਕੇ ਸ਼ਾਮਾਂ ਤੱਕ ਆ, ਪੁੱਛ ਲਓ ਸਾਹਮਣੇ ਆ। ਇਹਨਾਂ ਦੀ ਹੈਲਪ ਕਰਨ ਨੂੰ ਆਉਣੇ ਅਸੀਂ। ਹੋਰ ਇਸ ਤੋਂ ਅਸੀਂ ਕੀ ਕਰ ਲਈ? ਹੁਣ ਪ੍ਰਮਾਤਮਾ ਦਾ ਕੀਤਾ ਹੋਇਆ ਸਾਰਾ ਨਾਲ ਹੀ।
ਆਹੋ ਜੀ, ਰੱਬ ਦਾ ਕੀਤਾ ਹੁਣ ਕੀ ਕਰੀਏ।
ਤੇ ਸਾਰੇ ਲੋਕੀ ਕਹਿ ਰਹੇ ਪਿੰਡ ਦੇ ਕਿ ਸਰਕਾਰ ਦਾ ਬੰਦਾ ਕੋਈ ਵੀ ਹਾਲੇ ਨਹੀਂ ਆਇਆ।
ਨਹੀਂ, ਸਰਕਾਰ ਦਾ ਮੈਡਮ ਖੈਰਾ ਨੇ ਆਉਣਾ ਜੀ, ਅੱਜ ਦਾ ਆਉਣਾ ਸੀ, ਅੱਜ ਕਿਸੇ ਵਜ੍ਹਾ ਨਾਲ ਆਏ ਨਹੀਂ, ਕੱਲ ਆ ਰਹੇ ਆ ਜੀ।
ਹਰਜਾਬ ਸਿੰਘ ਆਇਆ ਸੀ, ਉਹ ਤਰਪਾਲਾਂ ਦੇ ਕੇ ਗਿਆ ਸਾਨੂੰ, ਉਹ ਲਾਈਆਂ ਸੀ
ਹਰਜਾਬ ਸਿੰਘ ਸੰਘਾ ਸਾਹਿਬ ਆਏ ਸੀ,
ਸਮਾਨ ਸਮੂਨ ਤਾਂ ਗੱਲ ਨਹੀਂ, ਤਰਪਾਲਾਂ ਦੇ ਕੇ ਗਏ ਭਾਈ ਸਾਰਾ ਕੁਝ ਭਾਈ।
ਹਰਜਾਬ ਸਿੰਘ ਨੇ ਬਹੁਤ ਸਾਥ ਦਿੱਤਾ ਜੀ। ਵਿਚਾਰੇ ਆਏ ਸੀਗੇ ਪਹਿਲਾਂ, ਸਭ ਤੋਂ ਪਹਿਲਾਂ ਬੰਦਾ ਉਹੀ ਆਉਣ ਵਾਲਾ ਇੱਥੇ। ਉਹਨੂੰ ਇੱਕ ਵਾਰੀ ਕਾਲ ਕੀਤੀ, ਉਸ ਟਾਈਮ ਖੜਾ ਹੋ ਗਿਆ ਆ ਕੇ। ਉਹਨੇ ਤਰਪਾਲਾਂ ਭੇਜੀਆਂ। ਉਹਨੇ ਇੱਥੇ ਤੱਕ ਵੀ ਵਿਚਾਰੇ ਨੇ ਕਿਹਾ ਸੀ, ਕਹਿੰਦਾ ਅੱਜ ਮੈਂ ਰਾਸ਼ਨ ਵੀ ਪਹੁੰਚਾਊਂਗਾ। ਉਹ ਸਾਰੇ ਪਾਸੇ ਦੌੜਾ ਫਿਰਦਾ, ਜਿੱਥੇ ਵੀ ਮਤਲਬ ਮੁਸੀਬਤ ਆਈ ਆ ਪਾਣੀ ਦੀ, ਮਤਲਬ ਆਸੇ-ਪਾਸੇ ਸਾਰੇ ਪਿੰਡ ਦੇ ਦੌਰੇ ਵਿਚਾਰਾ ਕਰਦਾ, ਜਿੱਥੇ ਵੀ ਕਿਸੇ ਨੂੰ ਲੋੜ ਆ ਉੱਥੇ ਜਾਂਦਾ। ਹਰਜਾਬ ਸਿੰਘ ਨੇ ਬਹੁਤ ਸਾਥ ਦਿੱਤਾ ਭਾਜੀ। ਉਹ ਆਏ ਵਿਚਾਰੇ ਨੇ ਤਰਪਾਲਾਂ ਭੇਜੀਆਂ ਸਪੈਸ਼ਲ ਸਵੇਰੇ ਆਇਆ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਦਾ ਕੋਈ ਬੰਦਾ ਆਵੇ ਸਾਡੇ ਇੱਥੇ, ਦੇਖੇ ਆ ਕੇ ਹਾਲ, ਸਾਡੇ ਕੋਠੇ ਵੀ ਡਿੱਗਣ ਵਾਲੇ ਹੋ ਗਏ ਆ, ਤਰੇੜਾਂ ਪੈ ਗਈਆਂ ਕੋਠਿਆਂ ਦੇ, ਸਭ ਕੁਝ ਹੋ ਗਿਆ ਜੀ। ਅਸੀਂ ਇਹੀ ਚਾਹੁੰਦੇ ਆਵੇ ਸਰਕਾਰ ਦੇਖੇ ਮਾੜਾ, ਸਾਡਾ ਵੀ ਕੋਈ ਹੱਲ ਮਸਲਾ ਕਰੇ।
ਭਾਜੀ ਘਰ ਦੇ ਬੁਰੇ ਹਾਲਾਤ ਹੋਏ ਆ, ਪਾਣੀ ਸਾਰਿਆਂ ਦਾ ਸਮਾਨ ਡੁੱਬ ਗਿਆ, ਰਾਸ਼ਨ ਡੁੱਬ ਗਿਆ, ਖਾਣਾ ਕੀ ਆ? ਜਿਹੜੇ ਲੋਕਾਂ ਨੇ ਦਾਣੇ ਰੱਖੇ ਸੀਗੇ ਉਹ ਵੀ
ਦਾਣੇ ਦੂਣੇ ਲਏ ਸਾਰੇ ਗਲ ਗੂਲ ਕੇ ਡੋਲ ਡਲ ਗਏ ਦਾਣੇ
ਕਿੱਦਾਂ ਆਪਣਾ ਸਰਕਲ ਚਲਾਉਣਾ ਹੈ? ਕਿਉਂ ਕਿਸੇ ਪਾਸੇ ਹੈ ਹੀ ਨਹੀਂ ਕੁਝ ਖਾਣ ਨੂੰ ਹੈ ਨਹੀਂਗਾ। ਅੱਜ ਕੋਈ ਇਦਾਂ ਆ ਜਾਂਦਾ, ਕੋਈ ਥੋੜੀ ਵਾਲੀ ਮਦਦ ਕਰ ਜਾਂਦਾ ਹੈ, ਕਿੰਨਾ ਕੁ ਚਿਰ ਇਦਾਂ ਚੱਲੂਗਾ ਭਾਜੀ? ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ, ਘਰ ਡੁੱਬੇ ਪਏ ਆ, ਜੋ ਵੀ ਘਰ ਦਾ ਮਤਲਬ ਬੈੱਡ ਕੀ ਸੌਣ ਦੇ ਮੰਜੇ ਤੱਕ ਸਭ
ਇੱਥੇ ਇਸ ਇਲਾਕੇ 'ਚ ਲਾਈਟ ਨਹੀਂ ਕਿਉਂ?
ਲਾਈਟ ਹੈ ਹੀ ਨਹੀਂ ਸਰ ਇੱਥੇ, ਲਾਈਟ ਕਿੱਥੇ ਹੋਣੀ ਹੈ? ਮੀਟਰ ਤਾਂ ਡੁੱਬੇ ਪਏ ਆ, ਮੀਟਰ ਡੁੱਬੇ ਪਏ ਆ। ਇੱਥੇ ਕੋਈ ਸੁਧਾਰ ਆ? ਦੇਖੋ ਤਾਰਾਂ ਦਾ ਕੀ ਕਿਸੇ ਨੇ ਸੁਧਾਰ ਕਦੇ ਕੀਤਾ ਨਹੀਂ।
ਤੁਸੀਂ ਵੇਖ ਰਹੇ ਹੋ ਕਿ ਜਗਰਾਲ ਪਿੰਡ ਦੇ ਵਿੱਚ ਲੋਕੀ ਕਹਿ ਰਹੇ ਆ ਕਿ ਜਿਹੜੀ ਸਰਕਾਰ ਵੱਲੋਂ ਮਦਦ ਨਹੀਂ ਕੀਤੀ ਜਾ ਰਹੀ। ਮੈਡਮ ਖਹਿਰਾ ਨੇ ਆਣਾ ਸੀ ਕਹਿੰਦੇ ਸੀ, ਲੇਕਿਨ ਅੱਜ ਉਹ ਆ ਨਹੀਂ ਪਾਏ। ਤੇ ਹਰਜਾਬ ਸਿੰਘ ਜੀ ਕਹਿੰਦੇ ਕਾ- ਸਭ ਤੋਂ ਪਹਿਲਾਂ ਇੱਥੇ ਪਹੁੰਚਣ ਵਾਲੇ ਬੰਦੇ ਸੀਗੇ, ਦੂਸਰੇ ਰਾਮਲੀਲਾ ਕਮੇਟੀ ਵਾਲੇ ਬੰਦੇ, ਇਹਨਾਂ ਲੋਕਾਂ ਨੇ ਆ ਕੇ ਕਾਫੀ ਮਦਦ ਕੀਤੀ ਹੈ। ਸਰਕਾਰ ਨੂੰ
ਹੱਲ ਨਹੀਂ ਹੋ ਰਿਹਾ ਜੀ, ਸਰਕਾਰ ਸਾਡੇ ਛੱਪੜ ਦਾ ਹੱਲ ਨਹੀਂ ਕਰ ਰਹੀ। ਸਾਡੇ ਸਾਰਾ ਪਾਣੀ ਘਰਾਂ 'ਚ ਆ ਰਿਹਾ, ਛੱਪੜ ਦਾ ਵੀ ਪਾਣੀ ਫੁੱਲ ਹੋ ਗਿਆ ਜੀ।
ਇੱਥੇ ਤਾਂ ਨਾ ਕੋਈ ਪਾਣੀ ਨਿਕਲਦਾ ਅੱਗੇ ਪਾਸੇ, ਪਾਣੀ ਅੱਗੇ ਜਾ ਨਹੀਂ ਰਿਹਾ, ਪਾਣੀ ਪਿੱਛੋਂ ਆਈ ਜਾ ਰਿਹਾ ਖੱਤਿਆਂ 'ਚੋਂ। ਇੱਥੇ ਦੇਖੋ ਸਾਡਾ ਉਹੀ ਹਾਲ ਆ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਚੜਿਆ ਪਿਆ ਆ। ਨਾ ਇੱਥੇ ਰੋਟੀ ਰਾਸ਼ਨ ਬਣਾਉਣ ਤੋਂ ਹੀ ਤੰਗ ਆ, ਰੋਟੀ ਬਣਾਉਣ ਤੋਂ ਵੀ। ਰਾਸ਼ਨ ਵੀ ਇੱਕ ਡੁੱਬ ਗਿਆ, ਇੱਕ ਇੱਥੇ ਰੋਟੀ ਕੀ ਚਾਹ ਤੱਕ ਨਹੀਂ ਬਣਾ ਸਕਦੀ।
ਪਾਣੀ ਬਹੁਤ ਆ ਭਰਾਵਾ, ਸਾਡੇ ਤੇ ਘਰ ਘਰ ਭਰੇ ਪਏ ਆ ਪਾਣੀ ਦੇ।
ਹਰ ਕੋਈ ਕਹਿੰਦਾ ਕਿ ਸਾਡੇ ਘਰ ਭਰੇ ਹੋਏ ਪਾਣੀ ਤੇ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਮਦਦ ਕਰੋ ਸਾਡੀ ਜੀ, ਹੋਰ ਕੀ।
ਮੈਂ ਸਰ ਤੁਹਾਡਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਪਿੰਡ ਆ- ਵਿੱਚ ਆ ਕੇ ਹਨਾ ਲੋਕਾਂ ਦੀ ਸਹਾਇਤਾ ਕੀਤੀ ਹੈ ਜੀ। ਹਾਂਜੀ।
ਤੇ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ ਜਾ ਰਹੀ?
ਨਹੀਂ, ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ। ਕੱਲ ਮੈਡਮ ਥਿਆੜਾ ਆਈ ਸੀ, ਉਹਨੇ ਕਿਹਾ ਵੀ ਮੈਂ ਕੱਲ ਨੂੰ ਆਉਂਗੀ।
ਸਰ, ਲੋਕੀ ਤੇ ਕਹਿ ਰਹੇ ਕਿ ਇੱਥੇ ਕੋਈ ਵੀ ਨਹੀਂ ਆਇਆ।
ਭਾਜੀ ਕਿੱਦਾਂ ਨਹੀਂ ਆਉਂਦੇ? ਮੈਂ ਉਧਰ ਜੇਸੀਬੀ ਨਾਲ ਪੱਟ ਕੇ ਹਨਾ ਜਿਹੜਾ ਥਾਂ ਆ ਉਧਰ ਹੀ ਪਰਲੇ ਪਾਸੇ ਦੇ ਪਾਣੀ ਕਢਾਉਣ ਡਿਆ। ਕਿਸੇ ਪਲਾਟ ਵਾਲੇ ਨੂੰ ਕਿਹਾ, ਜੇਸੀਬੀ ਮੰਗਾਈ, ਪਰਲੇ ਪਾਸੇ ਜਿਹੜਾ ਪਾਣੀ ਸਾਰਾ ਪੱਟ ਰਿਹਾ ਮੈਂ।
ਪਰ ਪਿੰਡ ਦੇ ਲੋਕੀ ਤੇ ਕਹਿੰਦੇ ਕਿ ਕੋਈ
ਉਹ ਮੁੰਡਾ ਤੇ ਬੋ- ਬੋ- ਬੋਲਦਾ ਰਹਿੰਦਾ, ਮੁੰਡਿਆਂ ਨੂੰ ਪੁੱਛੋ ਆ, ਦੱਸੋ ਪ- ਪਰਲੇ।
ਇਹਨੇ ਕੀਤਾ ਸਾਥ ਦਿੱਤਾ ਆ।
ਨਹੀਂ ਨਹੀਂ, ਕਹਿੰਦੇ ਵੀ ਕਿ ਆਪ ਪਾਰਟੀ ਦੇ ਮੈਂਬਰ ਕੋਈ ਵੀ ਨਹੀਂ ਆਇਆ ਇੱਥੇ ਪ- ਕੋ-
ਪੈਂਚ ਸਾਹਿਬ ਜੀ ਖੜੇ ਆ ਸਾਡੇ।
ਭਾਜੀ ਮੈਂ ਇੱਥੇ ਆਉਣਾ, ਜੋ ਕਿ ਸਾਡਾ ਸਰਪੰਚ ਉਹ ਨਹੀਂ ਮੌਜੂਦ ਹੁੰਦਾ, ਪਰ ਫਿਰ ਵੀ ਮੈਂ ਇੱਥੇ ਹਰ ਵਕਤ ਸਾਰੀ ਪ- ਪਿੰਡ ਦੇ ਨਾਲ।
ਕਿਉਂਕਿ ਇਸ ਟਾਈਮ ਤਾਂ ਪੂਰੀ ਮੁਸੀਬਤ ਬਣੀ ਤੇ ਇਨਸਾਨੀ ਦੇ ਨਾਤੇ ਵੀ ਹਰੇਕ ਕਿਸੇ ਨੂੰ ਕਰਨਾ ਚਾਹੀਦਾ ਤੇ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ।
ਨਹੀਂ ਨਹੀਂ ਭਾਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਰਪੰਚ ਸਾਹਿਬ ਸਾਡੇ ਕੋਈ ਨਾਤੇਬਾਜੀ ਹਾਲੀ ਹੈ ਨਹੀਂ, ਕਿਉਂਕਿ ਹੁਣ ਵੀ ਮੇਰਾ ਮੁੰਡਾ ਆ ਇੰਟਰਨੈਸ਼ਨਲ ਕਬੱਡੀ ਖਿਡਾਰੀ, ਹੁਣ ਅਸੀਂ ਫਿਰ ਵੀ ਕਿੰਨੇ ਨੇ ਜਿੰਨੀ ਹੋ ਸਕੇ ਸਹਾਇਤਾ ਕਰ ਸਕਾਂਗੇ।
ਬਹੁਤ ਬਹੁਤ ਧੰਨਵਾਦ ਜੀ।
Thank you sir.